ਲੁਧਿਆਣਾ ਦੇ ਮਾਡਲ ਟਾਊਨ ਐਕਸਟੈਂਸ਼ਨ ਗੁਰਦੁਆਰਾ ਸਾਹਿਬ ਵਿਖੇ ਬੱਚਿਆਂ ਦੇ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਤੇ ਜਿਸ ਵਿੱਚ ਪਹੁੰਚੇ ਵੱਡੀ ਗਿਣਤੀ ਵਿੱਚ ਬੱਚਿਆਂ ਨੇ ਆਪਣੀ ਕਲਾ ਦੇ ਮੁਕਾਬਲਿਆਂ ਦਾ ਪ੍ਰਦਰਸ਼ਨ ਵੀ ਕੀਤਾ। ਤੇ ਇਸ ਦੇ ਵਿੱਚ ਬੱਚਿਆਂ ਨੂੰ ਇੱਕ ਪਾਸੇ ਤਾਂ ਜਿੱਥੇ ਕਲਾ ਦੇ ਮੁਕਾਬਲੇ ਕਰਾ ਕੇ ਪ੍ਰੇਰਿਤ ਕੀਤਾ ਗਿਆ, ਉੱਥੇ ਹੀ ਦੂਜੇ ਪਾਸੇ ਗੁਰਬਾਣੀ ਦੇ ਨਾਲ ਵੀ ਜੋੜਿਆ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਦੇ ਵੱਲੋਂ ਇਸ ਛੁੱਟੀਆਂ ਦੇ ਵਿੱਚ ਬੱਚਿਆਂ ਲਈ ਸਮਰ ਕੈਂਪ ਜ਼ਰੀਏ ਪ੍ਰੈਕਟੀਕਲ ਤੌਰ ਤੇ ਗੁਰਬਾਣੀ ਨਾਲ ਜੁੜਨ ਅਤੇ ਕਲਾ ਦੇ ਵਿੱਚ ਨਿਖਾਰ ਲਿਆਉਣ ਦਾ ਕੰਮ ਕਰਵਾਇਆ ਗਿਆ ਹੈ। ਉਹਨਾਂ ਨੇ ਕਿਹਾ ਹੈ ਕਿ ਇਸ ਮੌਕੇ ਬੱਚਿਆਂ ਨੂੰ ਹੌਸਲਾ ਅਫਜ਼ਾਈ ਵੀ ਕੀਤੀ ਗਈ ਹੈ ਤੇ ਨਾਲ ਹੀ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਬੱਚਿਆਂ ਦੇ ਕਿਹੜੇ-ਕਿਹੜੇ ਮੁਕਾਬਲੇ ਕਰਾਏ ਗਏ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਮੈਮ, ਅੱਜ ਬੱਚਿਆਂ ਨੂੰ ਸਮਰ ਕੈਂਪ ਦਾ ਲਾਸਟ ਦਿਨ ਸੀਗਾ, ਸਨਮਾਨਿਤ ਵੀ ਕੀਤਾ ਗਿਆ ਉਹਨਾਂ ਨੂੰ।
ਹਾਂਜੀ, ਸਾਰੇ ਬੱਚਿਆਂ ਨੂੰ ਅਸੀਂ ਗੋਲਡ ਮੈਡਲਸ ਦਿੱਤੇ ਨੇ, ਬੱਚਿਆਂ ਨੂੰ ਅਸੀਂ ਗਰੁੱਪ ਫੋਟੋਗ੍ਰਾਫਸ ਦਿੱਤੀਆਂ ਨੇ। ਬੱਚਿਆਂ ਨੂੰ ਉਤਸ਼ਾਹ ਹੁੰਦਾ ਹੈ ਕਿ ਅਸੀਂ ਆਵਾਂਗੇ, ਸਾਨੂੰ ਕੁਝ ਮਿਲੇਗਾ। ਅਸੀਂ ਫਸਟ ਡੇ ਬੱਚਿਆਂ ਨੂੰ welcome kits ਦਿੱਤੀਆਂ ਨੇ, ਜਿਹਦੇ ਵਿੱਚ ਬੱਚਿਆਂ ਨੂੰ ਗਿਫਟਸ ਦਿੱਤੇ ਨੇ। ਸੋ ਸਾਡਾ ਮੇਨ ਮੋਟਿਵ ਹੈ ਕਿ ਬੱਚੇ ਕੈਂਪ ਦੇ ਦੌਰਾਨ, ਕਿਉਂਕਿ ਅਸੀਂ ਵੈਦਰ ਸਾਰੇ ਦੇਖ ਰਹੇ ਹਾਂ ਔਰ ਛੁੱਟੀਆਂ ਵਾਲਾ ਮਾਹੌਲ ਹੈ, ਕਿ ਕੋਈ ਬੱਚਾ ਛੁੱਟੀ ਨਾ ਕਰੇ, ਸਾਡੇ ਕੋਲ ਸਾਰੇ ਬੱਚੇ ਆਉਣ, ਤਾਂ ਅਸੀਂ ਮੈਕਸੀਮਮ ਕੋਸ਼ਿਸ਼ ਕੀਤੀ ਹੈ ਕਿ ਬੱਚਿਆਂ ਦੇ ਲਈ ਇੰਟਰਸਟਿੰਗ ਵੀ ਬਣਾਇਆ ਜਾਏ ਔਰ ਬੱਚੇ ਕੁਝ ਸਿੱਖ ਕੇ ਵੀ ਜਾਣ। ਤਾਂ ਅਸੀਂ ਕੋਈ ਵੀ ਅੱਜ ਸੈਸ਼ਨ ਨਹੀਂ ਲਗਾਇਆ ਬੱਚਿਆਂ ਲਈ। ਜਿੰਨਾ ਵੀ ਬੱਚਿਆਂ ਨੂੰ ਸਿਖਾਇਆ ਹੈ, ਉਹ ਸਾਰਾ ਰੋਲ ਪਲੇ, ਬੱਚਿਆਂ ਨੇ ਐਕਟਿੰਗ ਕੀਤੀ ਹੈ, ਐਕਟ ਦੇ ਅਕੋਰਡਿੰਗਲੀ ਉਹਨਾਂ ਨੂੰ ਸਾਰਾ ਸਿਖਾਇਆ। ਹਰ ਬੱਚੇ ਨੇ ਐਕਟਿੰਗ ਕੀਤੀ ਹੈ ਆ ਕੇ, ਕਈ ਬੱਚਿਆਂ ਨੇ ਕੀਰਤਨ ਕੀਤਾ ਹੈ, ਕਈਆਂ ਨੇ ਕੈਲੀਗ੍ਰਾਫੀ ਕੀਤੀ ਹੈ। ਤੋ ਲਰਨਿੰਗ ਸੈਸ਼ਨਸ ਜਿਹੜੇ ਵੀ ਸੀਗੇ, ਉਹ ਸਾਰੇ ਅੱਜ ਸਿੰਪਲੀ ਟੀਚਿੰਗ ਮੈਥਡਸ ਵਾਲੇ ਨਹੀਂ ਸੀਗੇ। ਸਾਰੇ ਕਿਸੇ ਨਾ ਕਿਸੇ ਯੂਨੀਕ ਤਰੀਕੇ ਦੇ ਨਾਲ ਬੱਚੇ ਸਿੱਖ ਕੇ ਗਏ ਨੇ। ਤਾਂ ਅੱਜ ਦਾ ਦਿਨ ਸਾਡੇ ਲਈ ਬਹੁਤ ਸਪੈਸ਼ਲ ਸੀਗਾ। ਸਾਡੇ ਮੈਕਸੀਮਮ ਬੱਚੇ ਅੱਜ ਆਏ ਨੇ, ਬੱਚਿਆਂ ਨੂੰ ਅਸੀਂ ਗੋਲਡ ਮੈਡਲਸ ਦਿੱਤੇ ਨੇ ਔਰ ਬੱਚੇ ਬਹੁਤ ਖੁਸ਼ ਗਏ ਨੇ, ਕਿਉਂਕਿ ਉਹਨਾਂ ਨੇ ਆਪਣੇ ਆਪ ਕ੍ਰੀਏਟਿਵ ਆਈਡੀਆਜ਼ ਲੈ ਕੇ ਗੁਰੂ ਨਾਨਕਸ ਵਰਲਡ ਇੱਕ ਬੱਚਿਆਂ ਨੇ ਕ੍ਰੀਏਟ ਕੀਤਾ ਹੈ। ਅਲੱਗ-ਅਲੱਗ ਇੱਕ ਇੱਕ ਸ਼ੀਟ ਸਾਰੇ ਬੱਚਿਆਂ ਨੂੰ ਦਿੱਤੀ ਗਈ ਹੈ ਔਰ ਤੁਸੀਂ ਅਗਰ ਉਹ ਸ਼ੀਟਸ ਦੇਖੋ ਕਿ ਬੱਚਿਆਂ ਦੇ ਕੀ ਆਈਡੀਆਜ਼ ਨਿਕਲ ਕੇ ਆਏ ਨੇ ਬੱਚਿਆਂ ਦੇ ਮਾਈਂਡਸ ਦੇ ਵਿੱਚੋਂ, ਜਿੱਥੇ ਤੱਕ ਅਸੀਂ ਵੀ ਨਹੀਂ ਪਹੁੰਚ ਪਾ ਰਹੇ ਇੰਨੇ ਬੱਚੇ, ਕਿਉਂਕਿ 5 ਦਿਨਾਂ ਲਈ ਬੱਚਿਆਂ ਨੂੰ ਸਿਖਾਇਆ ਔਰ ਬੱਚਿਆਂ ਦੇ ਮਨ ਤਾਂ ਸਾਨੂੰ ਪਤਾ ਹੈ ਕਿ ਕਿੰਨੇ ਪਵਿੱਤਰ ਹੁੰਦੇ ਨੇ, ਹੈ ਨਾ? ਬੱਚਿਆਂ ਦੇ ਮਾਈਂਡਸ ਆਰ ਆਲਵੇਜ਼ ਕਲੀਅਰ। ਤਾਂ ਉਹਨਾਂ ਨੇ ਇੰਨੇ ਅੱਛੇ ਅੱਛੇ ਆਈਡੀਆਜ਼ ਦਿੱਤੇ ਹੈ ਇੱਕ ਅੱਛਾ ਵਰਲਡ ਕ੍ਰੀਏਟ ਕਰਨ ਲਈ ਔਰ ਉਹ ਪੂਰੇ ਅਸੀਂ ਪੇਰੈਂਟਸ ਦੇ ਲਈ ਡਿਸਪਲੇ ਕੀਤੇ। ਅਸੀਂ ਰੋਪਸ ਦੇ ਨਾਲ ਹੈਂਗ ਕਰਕੇ ਹਰ ਬੱਚੇ ਦੇ ਆਈਡੀਆਜ਼ ਉਹ ਡਿਸਪਲੇ ਤੇ ਲਗਾ ਕੇ ਔਰ ਬੱਚਿਆਂ ਨੇ ਪੂਰੇ ਪੂਰੇ ਪੈਰਾਗ੍ਰਾਫਸ ਲਿਖੇ ਨੇ ਓਨੈਸਟੀ ਦੇ ਉੱਤੇ ਔਰ ਫੋਰਗਿਵਨੈਸ ਦੇ ਉੱਤੇ। ਬੱਚਿਆਂ ਨੇ ਆਪਣਾ ਪੂਰਾ ਆਪਣੇ ਆਪ ਨੂੰ ਕ੍ਰੀਏਟਿਵ ਤਰੀਕੇ ਦੇ ਨਾਲ ਸਾਰਿਆਂ ਨੇ ਪੇਸ਼ ਕੀਤਾ ਅੱਜ ਦੇ ਦਿਨ 'ਚ।
ਕਿਹਾ ਜਾ ਸਕਦਾ ਕਿ ਬੱਚਿਆਂ ਦੇ ਜਿਹੜੇ ਕਲਾ ਮੁਕਾਬਲੇ ਆ, ਇਹਨਾਂ ਨੂੰ ਅੱਗੇ ਪਹੁੰਚਾਉਣ ਦੇ ਵਿੱਚ ਮਦਦ ਕਰਦੇ ਨੇ?
ਦੇਖੋ, ਸਾਡਾ ਮੇਨ ਆਬਜੈਕਟ ਹੈ ਕਿ ਬੱਚੇ ਨੂੰ ਸਿਖਾਉਣਾ, ਬੱਚਾ ਕੋਈ ਚੀਜ਼ ਸਿੱਖ ਕੇ ਜਾਏ। ਤਾਂ ਉਹ ਜਿਹੜੇ ਆਈਡੀਆਜ਼ ਬੱਚੇ ਦੇ ਮਾਈਂਡ ਵਿੱਚ ਆ ਰਹੇ ਹੈ, ਅਸੀਂ ਲੋਕ ਕੀ ਕਰਦੇ ਹਾਂ, ਅਸੀਂ ਬੱਚੇ ਨੂੰ ਸਿਖਾਉਂਦੇ ਹੀ ਰਹਿ ਜਾਂਦੇ ਹਾਂ, ਸਿਖਾਉਂਦੇ ਹੀ ਰਹਿ ਜਾਂਦੇ ਹਾਂ, ਉਹਨਾਂ ਨੂੰ ਸੁਣਦੇ ਨਹੀਂ ਹਾਂ। ਅੱਜ ਦੀ ਡੇਟ ਵਿੱਚ ਬੱਚਿਆਂ ਨੂੰ ਈਅਰਸ ਦੇਣਾ, ਉਹਨਾਂ ਨੂੰ ਕਹਿਣਾ ਵੀ ਅਸੀਂ ਸੁਣ ਰਹੇ ਹਾਂ, ਤੁਸੀਂ ਆਪਣੇ ਆਈਡੀਆਜ਼ ਲਿਆਓ, ਉਹ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ। ਤੇ ਉਹ ਪ੍ਰੈਕਟੀਕਲੀ, ਹਾਂ, ਉਹ ਬੱਚਿਆਂ ਨੇ ਪ੍ਰੈਕਟੀਕਲੀ ਜੋ ਲਿਖ ਸਕਦੇ, ਹਰ ਬੰਦੇ ਦਾ ਆਪਣਾ ਆਪਣਾ ਇੱਕ ਤਰੀਕਾ ਹੁੰਦਾ ਐਕਸਪ੍ਰੈਸ ਕਰਨ ਦਾ।
ਨਾਲ ਦੀ ਨਾਲ ਪ੍ਰੈਕਟੀਕਲੀ ਤੌਰ 'ਤੇ ਵੀ ਉਹਨਾਂ ਨੂੰ।
ਕਈਆਂ ਨੇ ਆਰਟ ਬਣਾ ਕੇ ਆਪਣੇ ਆਪ ਨੂੰ ਐਕਸਪ੍ਰੈਸ ਕੀਤਾ ਹੈ, ਕਈਆਂ ਨੇ ਲਿਖ ਕੇ ਆਪਣੇ ਆਪ ਨੂੰ ਐਕਸਪ੍ਰੈਸ ਕੀਤਾ ਹੈ, ਕਈਆਂ ਨੇ ਰੋਲ ਪਲੇ ਕਰਕੇ, ਐਕਟਿੰਗ ਕਰਕੇ ਆਪਣੇ ਆਪ ਨੂੰ, ਕਈਆਂ ਨੇ ਸਟੋਰੀਜ਼ ਦੀ ਫੋਰਮ ਦੇ ਵਿੱਚ ਐਕਸਪ੍ਰੈਸ ਕੀਤਾ ਹੈ। ਅੱਜ ਸਾਰੇ ਬੱਚਿਆਂ ਨੇ ਜੋ ਇੱਕ ਵਿਜ਼ਨ ਦੇਖਿਆ ਹੈ ਕ੍ਰੀਏਟਿੰਗ ਗੁਰੂ ਨਾਨਕਸ ਵਰਲਡ, ਜੋ ਕਿ ਸਾਡਾ ਥੀਮ ਸੀਗਾ ਪੂਰੇ ਦੇ ਪੂਰੇ ਕੈਂਪ ਦਾ, ਉਹਨਾਂ ਨੇ ਉਸ ਥੀਮ ਦੇ ਉੱਤੇ ਵਰਕਆਊਟ ਕੀਤਾ ਕਿ ਅਸੀਂ ਕਿਵੇਂ ਉਹ ਗੁਰੂ ਨਾਨਕ ਦਾ ਵਰਲਡ ਕ੍ਰੀਏਟ ਕਰ ਸਕਦੇ ਹਾਂ ਆਪਣੇ ਅਰਾਊਂਡ।
ਮੈਮ, ਖਾਸ ਤੌਰ ਤੇ ਦੇਖਿਆ ਗਿਆ ਬੱਚਿਆਂ ਨੂੰ ਇੱਕ ਧਾਰਮਿਕਤਾ ਦੇ ਨਾਲ ਜਿਹੜਾ ਜੋੜਨ ਦਾ ਯਤਨ ਕੀਤਾ ਗਿਆ। ਜਿਸ ਤਰੀਕੇ ਨਾਲ ਤੁਸੀਂ ਦੱਸ ਰਹੇ ਹੋ ਕਿ ਇੱਕ ਮੁਕਾਬਲੇ ਹੀ ਨਹੀਂ, ਉਹਨਾਂ ਨੂੰ ਜਿਹੜਾ ਪ੍ਰੈਕਟੀਕਲੀ ਤੌਰ ਤੇ ਉਹਨਾਂ ਨੂੰ ਮਤਲਬ ਦਰਸਾਇਆ ਗਿਆ, ਉਹਨਾਂ ਨੇ ਪੈਰਾਗ੍ਰਾਫਸ ਬਣਾਏ ਨੇ ਤੇ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਵੀ ਉਹਨਾਂ ਨੂੰ ਲਿਆਂਦਾ ਗਿਆ ਤਾਂ ਕਿ
ਹਾਂਜੀ, ਲਾਸਟ ਡੇ ਸੀਗਾ ਅੱਜ ਤਾਂ 1 ਘੰਟਾ ਬੱਚੇ ਦਾ ਸਮਾਗਮ ਹੋਇਆ। ਬੱਚਿਆਂ ਦੇ ਸਮਾਗਮ ਦੇ ਵਿੱਚ ਪੇਰੈਂਟਸ ਨੇ ਵੀ ਸਭ ਨੇ ਦੇਖਿਆ ਕਿ ਬੱਚਿਆਂ ਨੇ 4 ਦਿਨ ਇੱਥੇ ਕੀ ਕੀਤਾ। ਕੈਲੀਗ੍ਰਾਫੀ ਵਾਲੇ ਬੱਚਿਆਂ ਨੇ ਕੈਲੀਗ੍ਰਾਫੀ ਡਿਸਪਲੇ ਕੀਤੀ, ਆਰਟ ਵਾਲੇ ਬੱਚਿਆਂ ਨੇ ਆਪਣਾ ਆਰਟ ਡਿਸਪਲੇ ਕੀਤਾ, ਹਾਰਮੋਨੀਅਮ ਵਾਲੇ ਬੱਚਿਆਂ ਨੇ ਕੀਰਤਨ ਕੀਤਾ, ਪਲੇ ਵਾਲੇ ਬੱਚਿਆਂ ਨੇ ਪਲੇ ਕੀਤਾ। ਤਾਂ ਸਭ ਦਾ ਟੌਪਿਕ ਸੇਮ ਰਿਹਾ ਕਿ ਗੁਰੂ ਨਾਨਕ ਦੀ ਵਿਜ਼ਨ ਦੇ ਵਿੱਚ ਕੀ ਵਰਲਡ ਸੀਗਾ, ਜਿਹਦੇ 'ਚ ਕਰਪਸ਼ਨ ਨਾ ਹੋਏ, ਜਿਹਦੇ ਵਿੱਚ ਓਨੈਸਟੀ ਹੋਏ, ਜਿਹਦੇ ਵਿੱਚ ਝੂਠ ਨਾ ਬੋਲਿਆ ਜਾਏ, ਜਿਹਦੇ 'ਚ ਵੱਡਿਆਂ ਦੀ ਇੱਜ਼ਤ ਹੋਏ, ਜਿਹਦੇ ਵਿੱਚ ਗਰੀਬ ਬੰਦੇ ਨੂੰ ਜਾਂ ਅਸੀਂ ਆਪਸ 'ਚ ਇੱਕ ਦੂਸਰੇ ਦੀ ਹੈਲਪ ਕਰੀਏ। ਉਹ ਸਾਰਾ ਦਾ ਸਾਰਾ ਸ਼ੇਅਰਿੰਗ is caring, ਉਹ ਪੂਰਾ ਸੀਨ ਇੱਕ ਕ੍ਰੀਏਟ ਕੀਤਾ ਗਿਆ।
ਹਾਂਜੀ ਸਰ, ਸੈਮੀਨਾਰ ਕਰਾਇਆ ਗਿਆ ਬੱਚਿਆਂ ਦਾ। ਅੱਜ ਜਿਹੜਾ ਖਾਸ ਤੌਰ ਤੇ ਸਮਰ ਕੈਂਪ ਦੇ ਵਿੱਚ ਬੱਚੇ ਆਏ ਨੇ, ਉਹਨਾਂ ਨੂੰ ਕਲਾ ਮੁਕਾਬਲੇ ਤਾਂ ਇੱਕ ਵੱਖਰਾ ਕਨਸੈਪਟ ਰਹਿ ਗਿਆ, ਪਰ ਦੂਸਰੇ ਪਾਸੇ ਉਹਨਾਂ ਨੂੰ ਸਿੱਖੀ ਦੇ ਨਾਲ ਜ਼ਿਆਦਾਤਰ ਜਿਹੜਾ ਜੋੜਨ ਦਾ ਵੀ ਯਤਨ ਕੀਤਾ ਗਿਆ।
ਕਈ ਬੱਚਿਆਂ ਨੇ ਡਿਊਰਿੰਗ ਦਾ ਕੈਂਪ ਸ਼ਬਦ ਸਿੱਖੇ ਨੇ, ਕੀਰਤਨ ਸਿੱਖਿਆ ਹੈਗਾ। ਉਹ ਸਾਰਾ ਅੱਜ ਉਹਨਾਂ ਨੇ ਪੇਰੈਂਟਸ ਦੇ ਸਾਹਮਣੇ ਇੱਕ ਘੰਟਾ ਪੂਰੀ ਉਹਨਾਂ ਦੀ ਪਰਫਾਰਮੈਂਸ ਰਹੀ ਹੈ। 6-7 ਸ਼ਬਦ ਉਹਨਾਂ ਨੇ ਅਲੱਗ-ਅਲੱਗ ਗਰੁੱਪ ਵਾਲਿਆਂ ਨੇ ਪੜ੍ਹੇ ਨੇ ਅਤੇ ਉਹਨਾਂ ਨੂੰ ਸਾਰੀ ਚੀਜ਼ ਦੱਸੀ ਗਈ ਹੈ। ਉਹ ਸਾਰਾ ਉਹਨਾਂ ਨੇ ਅੱਜ ਆਪਣੇ ਮੇਨ ਹਾਲ, ਦਰਬਾਰ ਹਾਲ ਦੇ ਵਿੱਚ ਆ ਕੇ ਪੇਰੈਂਟਸ ਦੇ ਸਾਹਮਣੇ ਸਾਰਾ ਕੁਝ ਪਰਫੋਰਮ ਕੀਤਾ ਉਹਨਾਂ ਨੇ।
ਗੁਰੂ ਸਾਹਿਬ ਦੀ ਹਾਜ਼ਰੀ ਦੇ ਵਿੱਚ ਇੱਕ ਪਾਸੇ ਸਮਾਗਮ, ਇੱਕ ਪਾਸੇ ਕੀਰਤਨ ਚੱਲ ਰਿਹਾ, ਦੂਸਰੇ ਪਾਸੇ ਬੱਚੇ ਜਿਹੜੇ ਆ ਪ੍ਰੈਕਟੀਕਲੀ ਤੌਰ ਤੇ ਆਪਣਾ ਵਰਕ ਕਰ ਰਹੇ ਨੇ, ਕੰਮ ਕਰ ਰਹੇ ਨੇ।
ਹਾਂਜੀ, ਉਹਦੇ 'ਚ ਇਸ ਤਰ੍ਹਾਂ ਸੀਗਾ ਕਿ ਜਿੰਨੀ ਵੀ ਪਰਫੋਰਮੈਂਸਿਸ ਹੈਗੀਆਂ, ਸਾਰੀਆਂ ਬੱਚਿਆਂ ਦੇ ਥਰੂ ਹੀ ਤਿਆਰ ਕੀਤੀਆਂ ਗਈਆਂ ਸਨ। ਉਹਨਾਂ ਨੇ ਜੋ ਪੇਂਟਿੰਗ ਕੀਤੀ, ਜੋ ਉਹਨਾਂ ਨੇ ਡਰਾਇੰਗ ਕੀਤੀ, ਸਾਰਾ ਡਿਸਪਲੇ ਕੀਤਾ ਅਤੇ ਬੱਚੇ ਬੜੇ ਐਕਸਾਈਟਿਡ ਸੀਗੇ, ਆਪਣੇ ਪੇਰੈਂਟਸ ਨੂੰ ਦਿਖਾ ਰਹੇ ਸੀ, ਇਹ ਮੈਂ ਬਣਾਇਆ, ਇਹ ਮੈਂ ਬਣਾਇਆ। So it was a very good experience for
ਆਉਂਦੀ ਬੱਚਿਆਂ 'ਚ ਇੱਕ ਮੁਕਾਬਲਾ ਉਹਨਾਂ ਦਾ, ਜਿਵੇਂ ਬੱਚਿਆਂ ਦੇ ਨਾਲ ਕੰਪੀਟੀਸ਼ਨ ਵੀ ਹੁੰਦਾ।
ਹਾਂਜੀ, ਸਾਡਾ ਕੰਪੀਟੀਸ਼ਨ ਦੇ ਉੱਪਰ ਇੰਨਾ ਜ਼ੋਰ ਨਹੀਂ ਸੀਗਾ। ਸਾਨੂੰ ਸੀ ਵੀ ਹਰ ਇੱਕ ਬੱਚਾ ਪਾਰਟੀਸਪੇਟ ਕਰੇ ਅਤੇ ਹਰ ਇੱਕ ਬੱਚੇ 'ਚ ਆਪਣੀਆਂ ਕੁਆਲਿਟੀਜ਼ ਹੁੰਦੀਆਂ ਨੇ, ਉਹ ਚੀਜ਼ ਉਹ ਸ਼ੋਅ ਕਰੇ ਆਪਣੀ ਕ੍ਰੀਏਸ਼ਨ ਵਿੱਚ, ਆਪਣੀ ਪੇਂਟਿੰਗ ਦੇ ਵਿੱਚ, ਆਪਣੇ ਰਾਈਟ ਅਪ ਦੇ ਵਿੱਚ, ਸਾਰਾ ਕਰੇ ਇਸ ਤਰ੍ਹਾਂ।
ਕਿਵੇਂ ਦੇਖਦੇ ਹੋ ਅੱਜ ਬੱਚਿਆਂ ਦਾ ਸਮਰ ਕੈਂਪ ਦੇ ਵਿੱਚ ਲਾਸਟ ਦਿਨ ਸੀਗਾ ਔਰ ਵੱਡੀ ਤਾਦਾਦ ਦੇ ਵਿੱਚ ਜਿਹੜੇ ਬੱਚੇ ਹੈ ਉਹ ਅੱਜ ਖੁਸ਼ ਹੋ ਕੇ ਗਏ?
ਐਕਚੁਅਲੀ ਜਦੋਂ ਤੋਂ ਅਸੀਂ ਸ਼ੁਰੂ ਹੋਇਆ, 5 ਦਿਨ ਦਾ ਇਹ ਪ੍ਰੋਗਰਾਮ ਸੀਗਾ, ਫਰਸਟ ਡੇ ਤੋਂ ਲੈ ਕੇ ਅੱਜ ਲਾਸਟ ਡੇ ਤੱਕ ਨਾ ਇੱਕ ਵਿਜ਼ੀਬਲ ਚੇਂਜ ਸੀਗਾ। ਜਦੋਂ ਪਹਿਲੇ ਦਿਨ ਬੱਚੇ ਆਏ ਨਾ, ਆਪਸ ਵਿੱਚ ਜਿਵੇਂ ਫਾਈਟ ਕਰ ਰਹੇ ਸੀ, ਸ਼ੇਅਰ ਨਹੀਂ ਕਰ ਰਹੇ ਸੀ, ਤੇ ਜੋ ਸਾਡੇ ਸੈਸ਼ਨ ਸੀਗੇ, ਦੇ ਵਰ ਫੋਰਗਿਵਨੈਸ, ਸ਼ੇਅਰਿੰਗ, ਵੰਡ ਛਕਣਾ। ਤੇ ਅੱਜ ਬੱਚੇ ਐਕਚੁਅਲੀ ਜੋ ਕਰਾਫਟ ਵਰਕ ਹੋ ਰਿਹਾ ਸੀਗਾ, ਉਹਦੇ ਵਿੱਚ ਆਪਸ ਵਿੱਚ ਉਹ ਸ਼ੇਅਰ ਕਰ ਰਹੇ ਸੀ ਤੇ ਉਹ ਦਿਖ ਰਿਹਾ ਸੀ ਕਿ ਜੋ ਬੱਚਿਆਂ ਨੇ ਸਿੱਖਿਆ ਨਾ, ਉਹ ਇੰਪਲੀਮੈਂਟ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਇੱਕ ਖੁਸ਼ੀ ਵਾਲੀ ਫੀਲਿੰਗ ਆਉਂਦੀ ਕਿ ਵੀ ਬੱਚੇ ਕਰ ਰਹੇ ਆ, ਬੱਚੇ ਸਮਝ ਰਹੇ ਆ।
ਆਮ ਤੌਰ ਤੇ ਇਹ ਵੀ ਦੇਖਿਆ ਗਿਆ ਬੱਚੇ ਕਈ ਵਾਰੀ ਨਿਰਾਸ਼ਾ ਹੁੰਦੀ ਹੈ ਕਿ ਮੇਰੇ ਨੰਬਰ ਘੱਟ ਆਏ ਜਾਂ ਮੈਂ ਆਹ ਕਰ ਨਹੀਂ ਪਾਇਆ।
ਉਹ ਇੱਕ ਦੂਜੇ ਨੂੰ ਦੇਖ ਕੇ ਨਾ ਵੱਧਦੇ ਹੈ ਕਿ ਵੀ ਮੈਂ ਵੀ ਸਿੱਖਾਂ, ਜੇ ਉਹਨੇ ਵਧੀਆ ਕੀਤਾ ਤੇ ਮੈਂ ਵੀ ਕੋਸ਼ਿਸ਼ ਕਰਾਂ ਕਿ ਉਹ ਮੈਨੂੰ ਸਿਖਾਏ। ਉਹ ਚੀਜ਼ ਅੱਜ ਦੇਖਣ ਨੂੰ ਮਿਲ ਰਹੀ ਸੀ ਕਿ ਬੱਚੇ ਆਪਸ ਵਿੱਚ ਤੇ ਦੱਸ ਰਹੇ ਸੀ ਕਿ ਵੀ ਅਸੀਂ ਇਹ ਕਰ ਰਹੇ ਹਾਂ ਤੇ ਹੌਸਲਾ ਅਫਜ਼ਾਈ ਇੱਕ ਦੂਜੇ ਦੀ ਉਹ ਕਰ ਰਹੇ ਸੀਗੇ।
ਮੈਮ, ਆਮ ਤੌਰ ਤੇ ਇਹ ਸਕੂਲਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਸਮਰ ਕੈਂਪ ਕਰਵਾਏ ਜਾਂਦੇ ਨੇ, ਤੇ ਕਿਵੇਂ ਦੇਖਦੇ ਹੋ ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ?
ਐਕਚੁਅਲੀ ਜੋ ਸਕੂਲ, ਜੋ ਬਾਕੀ ਸਮਰ ਕੈਂਪਸ ਔਰ ਸਾਡੇ ਸਮਰ ਕੈਂਪਸ ਨੇ ਨਾ, ਉਹ ਆਪਸ ਵਿੱਚ ਕੋਈ ਫਰਕ ਨਹੀਂ ਹੈ, ਉਹਨਾਂ ਦੇ ਲੈਵਲ ਦਾ ਹੀ ਹੈ। ਉੱਥੇ ਜਿਵੇਂ ਡਿਫਰੈਂਟ ਐਕਟੀਵਿਟੀਜ਼ ਕਰਾਉਂਦੇ ਆ, ਅਸੀਂ ਵੀ ਪੂਰੀ ਸਾਰੀ ਵੀਡੀਓ ਵਾਚਿੰਗ, ਸਾਖੀ ਟਾਈਮ, ਉੱਥੇ ਸਟੋਰੀ ਟਾਈਮ ਹੁੰਦਾ, ਅਸੀਂ ਸਾਡੇ ਗੁਰੂ ਇਤਿਹਾਸ ਦਾ ਸਾਖੀ ਟਾਈਮ ਉਹ ਸੀਗਾ ਤੇ ਨਾਲ ਜਿਵੇਂ ਡਿਸਕਸ਼ਨ ਐਂਡ ਗੇਮਸ ਤੇ ਫੋਕਸ ਸੀਗਾ ਤਾਂ ਕਿ ਬੱਚੇ ਉਹ ਗੇਮਸ ਖੇਲ ਕੇ ਰੀਅਲ ਲਾਈਫ ਵਿੱਚ ਉਹਨੂੰ ਇੰਪਲੀਮੈਂਟ ਕਰਨ।
City home news ਦੇ ਲਈ ਸੁਰਿੰਦਰ ਸੋਨੀ ਦੀ ਰਿਪੋਰਟ।